ਦੇਖਦੀ ਆ ਕਿੰਨਾ ਕੁ ਸਾਰਾ ਮੈਨੂੰ ਲੱਗਦਾ ਸੌਦਾ ਪੱਤਾ ਮੁੱਕਿਆ ਪਿਆ ਗਾ, ਜਾ ਕੇ ਬਾਜ਼ਾਰ ਲਿਆਵਾਂ। ਉਹ ਮੁੰਡਿਆਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਜਾ ਕੇ ਲਿਆਓ, ਉਹਨਾਂ ਨੇ ਕਿਹੜਾ ਮੇਰੀ ਗੱਲ ਸੁਣੀ ਹੈਗੀ। ਹੁਣ ਆਪ ਨੂੰ ਜਾਣਾ ਪਊਗਾ, ਜਾ ਕੇ ਲਿਆਉਣੀ ਹੈ। ਚਲੋ ਕੁੜੀਆਂ ਜਿਹੀਆਂ ਨੂੰ ਪੁੱਛਦੀ ਹਾਂ ਕਿ ਇਹਨਾਂ ਨੂੰ ਕੀ ਕੀ ਚਾਹੀਦਾ ਗਾ। ਰੀਤ।
ਮੰਮੀ ਜੀ, ਤੁਸੀਂ ਸ਼ਹਿਰ ਜਾਂਦੇ ਹੋ?
ਹਾਂ, ਮੈਂ ਸ਼ਹਿਰ ਜਾ ਕੇ ਆਉਣੀ ਆ ਤੇ ਤੈਨੂੰ ਕੁਛ ਚਾਹੀਦਾ ਤੂੰ ਤੂੰ ਦੱਸ ਦੇ।
ਮੈਨੂੰ ਮੈਨੂੰ ਇੱਕ ਸੂਟ ਲਿਆ ਦੇ ਤੇ ਮੇਰੇ ਕੋਲ ਆਹੀ ਦੋ ਸੂਟ ਨੇ, ਇੱਕ ਮੈਂ ਲਾ ਲਾਂਗੀ, ਇੱਕ ਪਾ ਲੂੰਗੀ। ਗਰਮੀ ਵਾਲੀ ਹੋਈ ਪਈ ਮੰਮੀ ਜੀ, ਪਤਲਾ ਸੂਟ ਲਿਆ ਦਿਓ।
ਚੱਲ ਕੋਈ ਨਹੀਂ ਪੁੱਤ, ਮੈਂ ਤੈਨੂੰ ਸੂਟ ਲਿਆ ਦੂੰਗੀ, ਕੋਈ ਗੱਲ ਨਹੀਂ।
ਹਾਂ ਠੀਕ ਆ ਮੰਮੀ, ਲਿਆ ਦਿਓ ਸੂਟ।
ਹਾਂ ਚਲੋ ਕੁੜੀ ਜੀ ਨੂੰ ਵੀ ਭੇਜ ਦੇ ਵੀ ਉਹਨੂੰ ਕੁਛ ਚਾਹੀਦਾ ਤਾਂ ਮੈਨੂੰ ਦੱਸ ਦੂਗੀ ਫਿਰ।
ਹਾਂ ਮੰਮੀ ਜੀ, ਉਹ ਮੈਨੂੰ ਕਹੀ ਜਾਂਦੀ ਸੀਗੀ, ਕਹਿੰਦੀ ਮੰਮੀ ਨੂੰ ਕਹਿ ਦੀ ਸ਼ਹਿਰ ਗਈ ਨਾ, ਉਹਦੀ ਸਹੇਲੀ ਦਾ ਕੱਲ੍ਹ ਨੂੰ ਜਨਮ ਦਿਨ ਆ ਤੇ ਮੈਨੂੰ ਕਹਿੰਦੀ ਗਿਫਟ ਲਿਆ ਦੇ, ਉਹਨੂੰ ਗਿਫਟ ਲਿਆ ਦਿਓ।
ਚੱਲ ਕੋਈ ਨਹੀਂ, ਫਿਰ ਮੈਂ ਗਿਫਟ ਲਿਆ ਦੂੰ। ਚੱਲ ਹੁਣ ਮੈਨੂੰ ਲੇਟ ਹੁੰਦਾ, ਫਿਰ ਬੱਸ ਆਉਣ ਵਾਲੀ ਆ, ਮੈਨੂੰ ਜਾਣ ਦਿਓ ਫਿਰ।
ਹਾਂ ਮੰਮੀ ਜੀ, ਨੌ ਵਾਲੀ ਬੱਸ ਤੁਹਾਡੀ ਲੰਘ ਜੂਗੀ, ਤੁਸੀਂ ਵਗ ਜਾਓ, ਕੋਈ ਨਹੀਂ, ਕੰਮ ਤਾਂ ਮੈਂ ਆਪੇ ਕਰ ਲੂੰਗੀ।
ਹਾਂ ਚਲੋ ਠੀਕ ਆ, ਚਲੋ ਠੀਕ।
ਚੰਗਾ ਮੰਮੀ, ਤੁਸੀਂ ਵਗ ਜਾਓ, ਮੈਂ ਕੰਮ ਆਪੇ ਕਰ ਲੂੰ।
ਚੱਲ ਮੈਂ ਜਾ ਕੇ ਆਉਣੀ ਆ, ਫਿਰ ਮੈਂ ਤੁਹਾਨੂੰ ਲਿਆ ਦੂੰਗੀ।
ਠੀਕ ਆ ਮੰਮੀ ਜੀ। ਲੈ ਛੇਤੀ ਛੇਤੀ ਕੰਮ ਨਿਬੇੜਦੀ ਏ ਫਿਰ ਮੰਮੀ ਸ਼ਹਿਰੋਂ ਆਊਗੀ, ਮੰਮੀ ਅੱਜ ਮੇਰਾ ਸੂਟ ਲੈ ਕੇ ਆਊਗੀ।
ਮੇਰਾ ਵੀ ਭਾਬੀ ਗਿਫਟ ਲੈ ਕੇ ਆਊਗੀ ਮੰਮੀ।
ਹਾਂ ਹਾਂ, ਆਹ ਮੈਨੂੰ ਲੱਗਦਾ ਮੰਮੀ ਨੇ ਗੇਟ ਖੋਲਤਾ, ਬੱਸ ਆ ਗਈ, ਮੈਨੂੰ ਲੱਗਦਾ ਮੰਮੀ ਆ ਗਈ ਹੈ ਨਾ।
ਹਾਂ,
ਤਾਂ ਆਪਾਂ ਛੇਤੀ ਛੇਤੀ ਚੱਲ ਕੇ ਦੇਖੀ ਮੰਮੀ ਮੇਰਾ ਸੂਟ ਲੈ ਕੇ ਆਈ ਹੋਊਗੀ।
ਮੇਰਾ ਵੀ ਗਿਫਟ ਲੈ ਕੇ ਆਈ ਹੋਊਗੀ। ਸੱਚ ਪਾਣੀ ਤਾਂ ਚੱਕ ਲੈ ਭਾਬੀ।
ਓ ਹਾਂ ਸੱਚ, ਮੈਂ ਤਾਂ ਖੁਸ਼ੀ ਖੁਸ਼ੀ ਚ ਪਾਣੀ ਭੁੱਲ ਗਈ। ਚੱਲ
ਓਹੋ, ਬਲਾਂ ਗਰਮੀ ਸੀ, ਮਸਾਂ ਕਰ ਲੈਤਾ। ਓਹੋ, ਬੰਦ ਕਰ।
ਮੰਮੀ ਪਾਣੀ ਦੇ ਆਵਾਂ, ਮੰਮੀ ਮੇਰਾ ਸੂਟ ਲੈ ਕੇ ਆਈ।
ਓਹੋ,
ਆ ਗਏ ਮੰਮੀ ਤੁਸੀਂ?
ਨਹੀਂ ਆ ਤਾਂ ਗਈ ਉੱਥੇ ਤਾਂ ਵੀਰ ਭੀੜ ਤੇ ਗਰਮੀ ਬਲਾ, ਮੇਰਾ ਤਾਂ ਸਿਰ ਦੁਖਣ ਲੱਗ ਗਿਆ।
ਆ ਲਓ ਪਾਣੀ ਪੀ ਲਓ।
ਆ ਲਿਆ ਘੁੱਟ ਪਾਣੀ ਦੀ ਭਾਈ, ਗਰਮੀ ਵਾਲੀ ਆ, ਕੀ ਕਰੇਗਾ।
ਮੰਮੀ, ਤੁਸੀਂ ਮੇਰਾ ਸੂਟ ਲੈ ਕੇ ਆਏ ਹੋ?
ਨੀ ਕਿੱਥੇ ਸੂਟ ਲਿਆਈ, ਸੂਟ ਤਾਂ ਵੀਰ ਉੱਥੇ ਨਾ ਭੀੜ ਵਾਲੀ ਸੀਗੀ, ਤਾਂ ਮੈਥੋਂ ਸੂਟ ਨਹੀਂ ਲਿਆਂਦਾ ਗਿਆ ਗਾ। ਹੋਰ ਇੱਕ ਗਰਮੀ ਵਾਲੀ ਸੀ, ਇੱਕ ਭੀੜ ਵਾਲੀ ਸੀ, ਫਿਰ ਮੇਰਾ ਟਾਈਮ ਨਹੀਂ ਲੱਗਿਆ ਸੂਟ ਲੈਣ ਦਾ।
ਅੱਛਾ, ਭੀੜ ਵਾਲੀ ਸੀ।
ਕੋਈ ਨਹੀਂ, ਤੈਨੂੰ ਕਦੇ ਫੇਰ ਲਿਆ ਦੂੰ ਮੈਂ ਸੂਟ ਤੈਨੂੰ।
ਠੀਕ ਆ ਮੰਮੀ ਜੀ।
ਹੋਰ ਆਹੋ ਲਿਆ ਦੂੰ, ਕੋਈ ਨਹੀਂ ਕੋਈ ਨਹੀਂ, ਮੇਰੀ ਧੀ ਰਾਣੀ, ਸੂਟ ਲਿਆ ਦੂੰ ਤੈਨੂੰ ਵਧੀਆ ਮੈਂ।
ਚਲ ਕੋਈ ਗੱਲ ਨਹੀਂ ਮੰਮੀ ਜੀ, ਗਰਮੀ ਵਾਲੀ ਸੀ, ਤੁਸੀਂ ਬਿਮਾਰ ਹੋ ਜਾਓਗੇ। ਠੀਕ ਹੈ, ਕੋਈ ਨਹੀਂ ਮੰਮੀ ਜੀ।
ਹੋਰ ਬਾਹਲੀ ਗਰਮੀ ਸੀ, ਕੀ ਕਰਾਂ ਮੈਂ। ਹੋਰ ਬਹੁਤ ਜ਼ਿਆਦਾ ਗਰਮੀ ਸੀ। ਉਹ ਬਲਾਂ ਨਹੀਂ।
ਨੀ ਮਾਂ
ਹਾਂ ਆ ਗਈ।
ਆ ਗਈ ਤੇ ਲਿਆਈ ਮੇਰਾ ਗਿਫਟ?
ਹਾਂ ਤੇਰਾ ਗਿਫਟ ਮੈਂ ਲਿਆਈ, ਆਹੋ ਲਿਆਈ, ਗਰਮੀ ਬਾਹਲੀ ਸੀਗੀ, ਗਿਫਟ ਤੇਰਾ ਲਿਆਈ ਆ, ਝੋਲੇ ਚ ਅੰਦਰ ਧਰਿਆ ਜਾ। ਆਹੋ ਬਾਗ ਜੀ ਸਹੇਲੀ ਦੀ ਪਾਰਟੀ ਤੇ ਕੋਈ ਨੀ, ਤੈਨੂੰ ਲਿਆਤਾ ਗਿਫਟ।
ਮੈਂ ਨਾ ਰਾਤ ਇਹਨਾਂ ਨਾਲ ਗੱਲ ਕੀਤੀ ਸੀ, ਮੈਂ ਮੇਰਾ ਨਾ ਪੇਕੇ ਜਾਣ ਨੂੰ ਬਾਹਲਾ ਜੀ ਕਰੀ ਜਾਂਦਾ, ਮੰਮੀ ਨੂੰ ਤੇ ਵੀਰੇ ਨੂੰ ਮਿਲਣ ਨੂੰ, ਤੇ ਮੈਂ ਨਾ ਮੰਮੀ ਜੀ ਤੋਂ ਵੀ ਪੁੱਛ ਲਾਂ, ਮੰਮੀ ਜੀ ਮੈਂ ਦੋ ਦਿਨ ਪੇਕੇ ਲਾਇਆ ਵਾਂ, ਹੁਣ ਤਾਂ ਮੈਨੂੰ ਛੇ ਮਹੀਨਿਆਂ ਤੋਂ ਵੱਧ ਹੋ ਗਿਆ ਮੈਂ ਪੇਕੇ ਨਹੀਂ ਗਈ ਹੈਗੀ ਆਪਦੇ। ਆਪਾਂ ਦੋਵੇਂ ਨਾਨੀ ਘਰ ਚੱਲਾਂਗੇ, ਠੀਕ ਹੈ? ਨਾਨੀ ਨੂੰ ਮਿਲਣ ਚੱਲਾਂਗੇ, ਹੈ ਨਾ ਪੁੱਤ? ਚਲੋ ਮੈਂ ਮੰਮੀ ਜੀ ਤੋਂ ਪੁੱਛ ਕੇ ਆਉਂਦੀ, ਮੰਮੀ ਜੀ ਮੈਂ ਪੇਕੇ ਜਾਇਆ ਵਾਂ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਇੱਕ ਕਰ ਤੂੰ ਚਾਹੇ ਦੋ ਗੱਲਾਂ ਕਰ।
ਮੈਂ ਨਾ ਤੁਹਾਨੂੰ ਐ ਪੁੱਛਦੀ ਸੀ, ਮੈਨੂੰ ਹੁਣ ਛੇ ਮਹੀਨੇ ਤੋਂ ਵੱਧ ਹੋ ਚੱਲੇ ਆ, ਮੈਂ ਪੇਕੇ ਜਾਣਾ ਸੀਗਾ, ਮੈਂ ਪੇਕੇ ਜਾਇਆ ਵਾਂ ਦੋ ਦਿਨ? ਮੈਂ ਇਹਨਾਂ ਤੋਂ ਵੀ ਪੁੱਛਿਆ ਸੀਗਾ, ਇਹ ਕਹਿੰਦੇ ਮੰਮੀ ਵੀ ਤੂੰ ਜਾ ਆਈ, ਕੋਈ ਗੱਲ ਨਹੀਂ, ਮੈਂ ਛੱਡਿਆ।
ਓਹੋ ਪੁੱਤ, ਉਹਨੂੰ ਕੀ ਪਤਾ, ਮੇਰੀ ਗੱਲ ਸੁਣ, ਉਹ ਨਿਆਣਾ, ਉਹਨੂੰ ਪਤਾ ਨਹੀਂ ਹੈਗਾ ਇੰਨਾ। ਤੈਨੂੰ ਪਤਾ ਫਸਲਵਾੜੀ ਦੀ ਰੁੱਤ ਹੈ, ਕਣਕਾਂ ਦੀ ਰੁੱਤ ਹੈਗੀ, ਫਸਲਾਂ ਬਾੜੀਆਂ ਆਪਾਂ ਸੰਭਾਲਦੇ ਹਾਂ। ਕੋਈ ਨਹੀਂ, ਪੇਕੇ ਤੂੰ ਕਦੋਂ ਜਾਏ ਫੇਰ ਜਾਏ, ਹੁਣ ਨਹੀਂ ਟਾਈਮ ਹੈਗਾ ਜਾਣ ਦਾ। ਨਾਲੇ ਤੈਨੂੰ ਪਤਾ ਫਿਰ ਰੋਟੀ ਕੌਣ ਪਕਾਊਗਾ ਜੇ ਤੂੰ ਪੇਕੀ ਵਗ ਜੇਗੀ, ਹਨਾ?
ਉਹ ਤਾਂ ਮੰਮੀ ਜੀ ਇਹ ਕਹਿੰਦੇ ਸੀਗੇ ਵੀ ਕੁੜੀ ਹੈਗੀ ਆ ਤੇ ਮੰਮੀ ਹੈਗੀ ਆ, ਉਹ ਆਪੇ ਕਰ ਲੈਣਗੀਆਂ, ਵੀ ਵਿਆਹ ਤੋਂ ਪਹਿਲਾਂ ਜਦੋਂ ਆਪਣਾ ਹੋਇਆ ਨਹੀਂ ਸੀ ਉਦੋਂ ਵੀ ਤਾਂ ਉਹ ਆਪ ਹੀ ਕਰਦੀਆਂ ਸੀ।
ਪੁੱਤ, ਤੂੰ ਕਮਲੀਆਂ ਗੱਲਾਂ ਕਰਦੀ ਆ। ਮੇਰਾ ਨਾ ਮਾੜਾ ਮਾੜਾ ਤੂੰ ਐਂ ਕਰੀ ਪੁੱਤ, ਹਜੇ ਕੋਈ ਨਹੀਂ ਪੇਕੀ ਜਾਣ ਨੂੰ ਕੁਛ ਨਹੀਂ ਹੁੰਦਾ। ਤੈਨੂੰ ਪਤਾ ਮੈਥੋਂ ਰੋਟੀਆਂ ਨਹੀਂ ਪੱਕਦੀਆਂ ਹੈਗੀਆਂ, ਮੇਰਾ ਤਾਂ ਬੀ ਪੀ ਮਿੰਟ 'ਚ ਵੱਧ ਜਾਂਦਾ ਗਾ। ਤੈਨੂੰ ਪਤਾ ਮੈਂ ਤਾਂ ਬਿਮਾਰ ਠਮਾਰ ਰਹਿੰਦੀ, ਮੈਥੋਂ ਤਾਂ ਭਾਈ ਨਹੀਂ ਕੰਮ ਹੁੰਦਾ। ਕੋਈ ਨਹੀਂ, ਹਜੇ ਪੇਕੀ ਨਹੀਂ ਜਾਣਾ, ਤੂੰ ਫੇਰ ਜਾਏ ਪੁੱਤ।
ਚਲੋ ਠੀਕ ਆ ਮੰਮੀ ਜੀ।
ਹਾਂ, ਕੰਮ ਤੈਨੂੰ ਪਤਾ ਬਾਹਲੇ ਚੜੇ ਪਏ ਆ। ਜਾ ਹੁਣ ਤੂੰ ਐਂ ਕਰ, ਕਰ ਲੈ ਕੰਮ, ਕੰਮ ਬਹੁਤ ਚੜੇ ਪਿਆ। ਮੈਂ ਵੀ ਕਦੋਂ ਦੀ ਉੱਠੀ ਆਂ ਤੜਕੇ ਦੀ, ਹੁਣ ਮੈਨੂੰ ਵੀ ਬਿੰਦ ਸਲਾਮ ਕਰ ਲਾਂ ਦਿਓ।
ਚਲੋ ਠੀਕ ਆ ਮੰਮੀ ਜੀ, ਮੈਂ ਤੁਹਾਨੂੰ ਚਲੋ ਠੀਕ ਆ ਮੰਮੀ ਜੀ, ਮੈਂ ਤੁਹਾਨੂੰ ਰੋਟੀ ਬਣਾ ਕੇ ਲਿਆ ਕੇ ਦਿੰਦੀ ਹਾਂ।
ਹਾਂ, ਹੁਣ ਐਂ ਕਰ, ਤੂੰ ਰੋਟੀ ਬਣਾ ਲਿਆ, ਭੁੱਖ ਬਹੁਤ ਲੱਗੀ ਪਈ ਹੈਗੀ।
ਚਲੋ ਕੋਈ ਨਾ ਮੰਮੀ ਜੀ, ਮੈਂ ਆਪਦੀ ਮੰਮੀ ਨੂੰ ਫੋਨ ਕਰ ਦੂੰਗੀ, ਮੰਮੀ ਮੈਂ ਫੇਰ ਆਊਂ।
ਆਹੋ, ਤੂੰ ਫੋਨ ਕਰਦੀ, ਕਹਦੇ ਫੇਰ ਆਉਂਗੀ, ਹੁਣ ਨਹੀਂ ਮੈਥੋਂ ਆਇਆ ਜਾਂਦਾ ਵਾ।
ਠੀਕ ਆ ਮੰਮੀ ਜੀ, ਮੈਂ ਰੋਟੀ ਲਿਆਉਣੀ ਆ।
ਹੋਰ ਕੰਮ ਦੀ ਰੁੱਤ ਹੈਗੀ, ਗਰਮੀ ਪੈਂਦੀ ਹੈ ਉੱਤੋਂ।
ਠੀਕ ਆ ਮੰਮੀ।
ਹਾਂ, ਜਾ ਬਣਾ ਕੇ ਲੈ ਕੇ ਆ। ਕੰਮ ਦੀ ਰੁੱਤ ਹੈਗੀ ਤਾਂ ਦੱਸੋ ਕੰਮ ਦੀਆਂ ਰੁੱਤਾਂ 'ਚ ਕੌਣ ਪੇਕੇ ਜਾਂਦਾ ਹੁੰਦਾ ਹੈਗਾ? ਪੇਕੇ ਵਗ ਜਾ, ਤੂੰ ਪਕਾ ਲਈ ਰੋਟੀ, ਮੈਂ ਕਿੱਥੋਂ ਰੋਟੀ ਪਕਾ ਕੇ ਦੇ ਦੂੰਗੀ? ਮੈਂ ਤਾਂ ਕਿਤੇ ਸਾਨੂੰ ਗੁਲਗੁਲੇ ਨਾ ਲਾ ਕੇ ਦੇ ਦਿਆਂ। ਪੁੱਠੀਆਂ ਗੱਲਾਂ। ਹੂੰ ਹੂੰ ਵੀ ਘਰ ਦੀ ਨੂੰਹ ਆ ਤੂੰ, ਨੂੰਹ ਬਣ ਕੇ ਰਹਿ, ਘਰ ਦੀ ਧੀ ਬਣਨ ਤੇ ਤੁਲੀ ਹੈਗੀ। ਹੂੰ ਧੀਆਂ 'ਚ ਤੇ ਨੂੰਹਾਂ 'ਚ ਤਾਂ ਫਿਰ ਫਰਕ ਹੀ ਹੁੰਦਾ ਗਾ, ਐ ਨਹੀਂ ਹੁੰਦਾ ਹੁੰਦਾ ਗਾ। ਹੋ ਵੀ ਤੁਸੀਂ ਰੋਟੀ ਬਣਾ ਕੇ ਖਵਾਓ। ਲੈ,
ਮੰਮੀ ਜੀ, ਆ ਦੀਦੀ ਦਾ ਫੋਨ ਆਇਆ ਗਾ।
ਦੀਦੀ ਦਾ ਫੋਨ ਆਇਆ? ਨਹੀਂ, ਮੈਂ ਬਾਰੀ ਜਾਵਾਂ ਮੇਰੀ ਧੀ ਤੋਂ। ਚੱਲ ਮੈਂ ਕਰਦੀ ਆ ਗੱਲ, ਤੂੰ ਚੱਲ ਫਿਰ ਕਰ ਲੈ ਕੰਮ ਇੰਨੇ। ਹੋਰ ਕੰਮ ਕਰ ਲਿਆ ਕਰੋ ਟਾਈਮ ਨਾਲ, ਧੁੱਪ ਨਾ ਚੜਾਇਆ ਕਰੋ, ਗਰਮੀ ਪੈਂਦੀ ਹੈ।
ਠੀਕ ਆ ਮੰਮੀ। ਠੀਕ।
ਕੰਮ ਕੋਈ ਕਰਨਾ ਨੀਗਾ, ਡੱਕਾ ਤੋੜਨਾ ਨਹੀਂ, ਅੱਗੇ ਆਖਿਆ ਮੋੜਨਾ ਨੀਗਾ, ਹੱਦ ਹੋਈ ਖੜੀ ਹੈ। ਹਾਂ, ਹੈਲੋ, ਹਾਂ ਮੇਰੀ ਧੀ ਰਾਣੀ ਬੋਲਦੀ ਹੈ? ਹਾਂ ਪੁੱਤ, ਤੇਰੀ ਮਾਂ ਹੀ ਬੋਲਦੀ ਆ ਮੈਂ। ਨੀ ਆਹੋ, ਫੋਨ ਚੱਕਿਆ ਸੀਗਾ ਬਹੇ ਨੇ। ਉਹ ਤਾਂ ਤੈਨੂੰ ਪਤਾ ਹੀ ਹੈਗਾ, ਹੁਣ ਬਾਹਰ ਨਹੀਂ ਜਾਣ ਦਿੰਦੀ ਬਾਜ਼ਾਰ 'ਚ। ਸੂਟ ਲਿਆ ਦੀ, ਲਿਆ ਦੀ ਇਹਨੂੰ ਸੂਟ, ਫੇਰ ਕਿ ਮੈਂ ਕਿ ਪੇਕੀ ਜਾਣਾ ਗਾ। ਹਾਂ ਪੁੱਤ, ਤੂੰ ਕਿਵੇਂ ਫੋਨ ਕੀਤਾ ਸੀਗਾ?
ਅੱਛਾ, ਆਉਣਾ ਤੂੰ? ਆ ਜਾ ਆ ਜਾ ਪੁੱਤ, ਆ ਜਾ ਆ ਜਾ। ਜੀ ਆਉਂਦੀ ਨੂੰ ਗਰਮੀ 'ਚ ਪੈਂਦੀ ਆ। ਐਂ ਕਰੀਂ, ਤੂੰ ਮਹੀਨਾ ਲਾ ਜਾ। ਮੈਂ ਤਾਂ ਕਹਿੰਦੀ ਆ ਤੂੰ ਰੁੱਸ ਕੇ ਆ ਜਾ ਤੇ ਦੋ ਢਾਈ ਮਹੀਨੇ ਲਾ ਜੀ। ਆਪੇ ਮਰਦੀ ਫਿਰੂਗੀ ਬੁੜੀ ਚੁੱਲ੍ਹੇ 'ਚ। ਲੈ ਬੁੜੀ ਦਾ ਕੀ ਹੱਡਾਂ ਨਾ ਸੇਕਣਾ ਜਦੋਂ ਰੋਟੀਆਂ ਨਾ ਪਕਾਈਆਂ ਨੇ? ਰੋਟੀਆਂ ਨਹੀਂ ਪੱਕਦੀਆਂ। ਲੈ ਦੱਸ, ਰੋਟੀਆਂ ਹੱਟੀ ਕੱਟੀ ਤਾਂ ਪਈ ਹੈਗੀ। ਗੋਲੀ ਵੱਜੇ ਪਰੇ। ਤੂੰ ਕਲੇਸ਼ ਪਾ, ਚੁੱਪ ਕਰਕੇ ਬੈਗ ਚੱਕ ਕੇ ਇੱਥੇ ਆ ਜਾ। ਨਾ ਮੇਰੀ ਗੱਲ ਸੁਣ, ਹੁਣ ਬਹੂ ਦੇ ਕੋਈ ਹੱਡ ਵੱਢਣੇ ਨੇਗੇ ਜਦੋਂ ਉਹਨੇ ਕੰਮ ਨਾ ਕਰਿਆ? ਕੋਈ ਨਹੀਂ, ਆਪੇ ਕਰੂਗੀ ਕੰਮ। ਬੈਠੀ ਨੂੰ ਪਾਣੀ ਦਾ ਗਲਾਸ ਵੀ ਤੈਨੂੰ ਮੰਜੇ ਤੇ ਆਇਆ ਕਰੂਗਾ। ਤੂੰ ਮੇਰੀ ਧੀ ਆ ਨਾ, ਤੈਨੂੰ ਕਹਿ ਤਾ। ਇਹ ਤਾਂ ਹੁਣ ਤੇਰੀ ਬਰਾਬਰੀ ਕਰਦੀ ਆ ਵੀ ਮੈਂ ਘਰ ਦੀ ਧੀ ਬਣ ਕੇ ਰਹਾਂ। ਆਏ ਨਹੀਂ ਮੈਂ ਕਿਹਾ ਮੈਂ ਬਰਾਬਰੀ ਕਰਨ ਦਿੰਦੀ ਗੀ। ਚੱਲ ਕੋਈ ਨਹੀਂ, ਤੂੰ ਆ ਜਾ। ਤੂੰ ਐਂ ਕਰ, ਮੈਂ ਤਾਂ ਕਹਿੰਦੀ ਹਾਂ ਜੇ ਤੈਨੂੰ ਮਹੀਨੇ ਦਾ ਕਿਹਾ ਹੈਗਾ ਤੇ ਤੂੰ ਲੜ ਕੇ ਆ ਜਾ। ਤਿੰਨ ਢਾਈ ਮਹੀਨੇ ਗਰਮੀ ਗਰਮੀ ਇੱਥੋਂ ਜਾਈ ਨਾ। ਨਾਲੇ ਮੇਰੀ ਗੱਲ ਸੁਣ, ਆ ਬਹੂ ਮੌਜ ਨਾਲ ਏਸੀ 'ਚ ਵੜ ਕੇ ਪੈ ਜਾਂਦੀ ਹੈ। ਕੋਈ ਨਹੀਂ, ਤੇਰਾ ਮੰਜਾ ਏਸੀ 'ਚ ਹੀ ਡਾਹਾਂਗੇ। ਮੇਰੀ ਗੱਲ ਸੁਣ, ਆ ਸੱਤ ਜਵਾਕ ਹੈ ਤੇਰੇ, ਕਿੰਨੇ ਕੁ ਤੇਰੇ ਜਵਾਕ ਨੇ? ਮੇਰੀ ਗੱਲ ਸੁਣ ਲੈ ਕੁੜੀਏ ਇੱਕ।
ਮੰਮੀ, ਦੀਦੀ ਦਾ ਫੋਨ ਆਈ ਜਾਂਦਾ ਹਜੇ ਤੱਕ।
ਦੀਦੀ ਦਾ ਫੋਨ ਹੀ ਆਈ ਜਾਂਦਾ ਗਾ। ਹਾਂ ਪੁੱਤ, ਤੈਨੂੰ ਕੋਈ ਕੰਮ ਹੈ?
ਮੰਮੀ ਜੀ, ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਕੁੜੀ ਨੂੰ ਫੜ ਲੈਂਦੇ, ਮੈਂ ਕੰਮ ਕਰੀ ਜਾਂਦੀ ਸੀ, ਮੈਨੂੰ ਕੰਮ ਨਹੀਂ ਕਰਨ ਦਿੰਦੀ।
ਮੇਰੀ ਗੱਲ ਸੁਣ ਲੈ ਪਹਿਲਾਂ, ਹੁਣ ਮੇਰੀ ਕੁੜੀ ਦਾ ਫੋਨ ਆਈ ਜਾਂਦਾ, ਮੈਨੂੰ ਉਹ ਸੁਣ ਲੈਣ ਦੇ। ਸਾਰਾ ਦਿਨ ਕੁੜੀ ਨੂੰ ਫੜ ਲੈ, ਕੁੜੀ ਨੂੰ ਫੜ ਲੈ। ਜਾਂ ਕੋਈ ਨਹੀਂ, ਤੂੰ ਦੁਬਾਰੇ ਆ ਜੀ।
ਫਿਰ ਮੰਮੀ ਜੀ, ਮੈਂ ਕੰਮ ਕਰਨਾ, ਰੋਟੀ ਬਣਾਉਣੀ ਆ।
ਕੋਈ ਨਹੀਂ, ਕਰ ਲਈ ਕੰਮ, ਕਰ ਲਈ ਕੰਮ, ਮੈਨੂੰ ਕੁੜੀ ਨਾਲ ਗੱਲਾਂ ਕਰ ਲੈਣ ਦੇ ਚਾਰ। ਹਾਂ ਪੁੱਤ, ਮੇਰੀ ਗੱਲ ਸੁਣ, ਸੁੱਖ ਨਾਲ ਮੇਰੇ ਦੋਤੇ ਦੋਤੀਆਂ ਸੱਤ ਅੱਠ ਦੋਤੇ ਦੋਤੀਆਂ, ਮੇਰੇ ਸਾਰਿਆਂ ਨੂੰ ਨਾਲ ਲੈ ਕੇ ਆਈ। ਕੱਲੀ ਨੇ ਤੂੰ ਆਉਣਾ ਨਹੀਂ। ਏਸੀ ਵਾਲਾ ਕਮਰਾ ਭਰਿਆ ਦਿਸਣਾ ਚਾਹੀਦਾ ਗਾ ਜਵਾਕਾਂ ਦੇ ਨਾਲ ਤੇ ਤੇਰੇ ਨਾਲ। ਚੰਗਾ, ਠੀਕ ਆ।
ਮੰਮੀ ਜੀ, ਦੀਦੀ ਆਉਣਗੇ? ਮੈਂ ਸੁਣਿਆ ਦੀਦੀ ਆਉਂਦੇ ਆ।
ਹਾਂ, ਦੀਦੀ ਆਉਣਗੇ।
ਚਲੋ ਵਧੀਆ ਦੀਦੀ ਕੁਛ ਕੁ ਦਿਨ।
ਸਮਾਰ ਕੇ ਸੁਣਿਆ ਤੂੰ ਸੁਣ ਲੈਂਦੀ ਸਮਾਰ ਕੇ। ਹਾਂ ਭਾਈ, ਮੇਰੀ ਧੀ ਨੇ ਆਉਣਾ ਤੇ ਉਹਦੀ ਸੇਵਾ 'ਚ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ। ਮੈਂ ਤੁਹਾਨੂੰ ਨਾਲੇ ਪੰਜਾਬੀ ਦੇ ਵਿੱਚ ਦੱਸ ਦਿਆਂ।
ਹਾਂਜੀ ਮੰਮੀ ਜੀ, ਨਹੀਂ ਸੇਵਾ 'ਚ ਤਾਂ ਕੋਈ ਕਮੀ ਨਹੀਂ ਰਹਿੰਦੀ। ਚਲੋ ਵਧੀਆ, ਦੀਦੀ ਕੁਛ ਕੁ ਦਿਨ ਲਾ ਜਾਣਗੇ, ਇਹਨਾਂ ਦੇ ਬੱਚੇ ਆ ਜਾਣਗੇ।
ਕੁਛ ਕੁ ਦਿਨ, ਕੁਛ ਕੁ ਦਿਨ ਕਿਉਂ, ਸੁੱਖ ਨਾਲ ਮੇਰੀ ਧੀ ਤਾਂ ਢਾਈ ਤਿੰਨ ਮਹੀਨੇ ਲਾ ਕੇ ਜਾਣ ਵਾਲੀ ਆ।
ਚਲੋ ਕੋਈ ਗੱਲ ਨਹੀਂ ਮੰਮੀ ਜੀ।
ਹਾਂ, ਮੈਂ ਤਾਂ ਕਿਹਾ, ਮੈਂ ਕਿਹਾ ਸਾਰੀ ਗਰਮੀ ਕੱਢ ਕੇ ਜਾ।
ਅੱਛਾ ਮੰਮੀ ਜੀ।
ਹਾਂ, ਹੋਰ ਪੇਕੇ ਕਾਹਦੀ ਖਾਤਰ ਹੁੰਦੇ ਹੈਗੇ ਹੈਂ?
ਹਾਂ ਮੰਮੀ ਜੀ।
ਹਾਂ, ਢਾਈ ਤਿੰਨ ਮਹੀਨੇ ਵਿਚਾਰੀ, ਮੈਂ ਕਿਹਾ ਜਵਾਕੜੀ ਐ, ਅੱਖ ਮੀਚੀ ਰਾਤ ਘੜੀਸੀ ਆ, ਢਾਈ ਤਿੰਨ ਮਹੀਨਿਆਂ ਦੀ ਕੀ ਗੱਲ ਹੈਗੀ। ਨਾਲੇ ਇੱਕ ਹੋਰ ਖੁਸ਼ਖਬਰੀ ਦੇ ਦਿਆਂ, ਸਾਰੇ ਬੱਚੇ ਉਹਦੇ ਨਾਲ ਹੀ ਆ ਰਹੇ ਨੇਗੇ, ਰੌਣਕ ਲਾਉਣਗੇ ਵਾਧੂ।
ਚਲੋ ਵਧੀਆ ਮੰਮੀ ਜੀ। ਉਹਦੇ ਸਹੁਰਿਆਂ ਨੇ ਭੇਜਤਾ ਉਹਨੂੰ ਮੰਮੀ ਜੀ?
ਲੈ, ਸਹੁਰਿਆਂ ਦੀ ਕੀ ਹਿੰਮਤ ਹੈ ਮੇਰੇ ਮੂਹਰੇ ਸਹੁਰੇ ਨਾ ਭੇਜਣਗੇ। ਹੂੰ, ਮੈਂ ਤਾਂ ਸਹੁਰਿਆਂ ਨੂੰ ਬਣਾ ਲਾ ਪੈਰ ਦੀ ਜੁੱਤੀ। ਹੂੰ, ਮੇਰੀ ਧੀ ਦੇ ਸਹੁਰੇ ਨਾ ਭੇਜਣਗੇ, ਉਹ ਨਹੀਂ ਭੇਜਦੇ ਸੀ। ਮੈਂ ਤਾਂ ਉਹਨੂੰ ਸਿੱਧਾ ਕਹਤਾ, ਡੰਡਾ ਖਿੱਚ ਲੈ ਡੰਡਾ।
ਚਲੋ ਵਧੀਆ ਮੰਮੀ। ਠੀਕ ਆ ਮੰਮੀ ਜੀ, ਮੈਂ ਕੰਮ ਕਰਦੀ ਹਾਂ।
ਹਾਂ, ਡੰਡਾ ਖਿੱਚ ਲੈ, ਮੈਂ ਕਿਹਾ ਨਰੜਾਂ ਤੇ ਮਾਰ ਤੇ ਸਿੱਧਾ ਲੜ ਕੇ ਢਾਈ ਤਿੰਨ ਮਹੀਨੇ ਆ ਜਾ ਭਾਈ, ਮੇਰੀ ਕੁੜੀ ਤਾਂ ਢਾਈ ਤਿੰਨ ਮਹੀਨੇ ਲਾ ਕੇ ਜਾਊਗੀ।
ਮੰਮੀ ਜੀ, ਮੈਂ ਸਬਜ਼ੀ ਬਣਾਈ ਸੀਗੀ, ਮੈਂ ਸੋਚਿਆ ਵੀ ਤੁਹਾਨੂੰ ਟੇਸਟ ਕਰਾ ਦਾਂ, ਲਿਆ ਕੇ ਦੇਵਾਂ, ਤੁਸੀਂ ਖਾ ਕੇ ਦੇਖ ਲਓ।
ਹਾਂ, ਕਰਾ ਟੇਸਟ ਮੈਨੂੰ ਸੁੱਖ ਨਾਲ, ਮੈਂ ਦੇਖਾਂ ਕਹੇ ਜੀ ਸਬਜ਼ੀ ਬਣਾਈ ਆ ਤੂੰ।
ਆਹ ਲਓ ਮੰਮੀ ਜੀ ਸਬਜ਼ੀ।
ਹਾਂ, ਲੈ ਫੜਾ।
ਇੰਨੇ 'ਚ ਮੈਂ ਕੱਪੜੇ ਧੋਏ ਮੰਮੀ ਜੀ।
ਹਾਂ, ਫੜਾ ਫੜਾ ਸਬਜ਼ੀ। ਹਾਏ ਹਾਏ, ਕਿੰਨੀ ਸਵਾਦ ਸਬਜ਼ੀ ਬਣਾਈ ਆ। ਬੂ ਮੈਂ ਮਰ ਜਾ, ਜੇ ਇਹ ਇੰਨੀ ਸਵਾਦ ਸਬਜ਼ੀ ਬਣਾਉਂਦੀ ਰਹੀ, ਇਹ ਤਾਂ ਸਾਰੇ ਟੱਬਰ ਨੂੰ ਮਗਰ ਲਾ ਲੂਗੀ, ਤੇ ਮੈਨੂੰ ਇਹ ਕੀ ਲਈ ਬੈਠੀ ਆ? ਮੈਂ ਤਾਂ ਐਂ ਕਰਦੀ ਆ, ਇਹਦੀ ਸਬਜ਼ੀ 'ਚ ਚੱਕ ਕੇ ਨੂਣ ਪਾਇਆ ਆਉਣੀ ਹੈਗੀ। ਹੂੰ, ਫਿਰ ਜਦੋਂ ਨੂਣ ਪਊਗਾ ਤਾਂ ਹੀ ਤਾਂ ਮੁੰਡਾ ਇਹਨੂੰ ਕੁੱਟਣ ਲੱਗੂਗਾ, ਚਾਰ ਛਿੱਤਰ ਲੱਗਣਗੇ, ਫੇਰ ਲੋਟ ਆਊਗੀ ਇਹ। ਹੂੰ, ਐਵੇਂ ਕਿੱਥੇ ਲੋਟ ਆਉਂਦੀਆਂ ਹੁੰਦੀਆਂ ਬਹੂਆਂ? ਐਂ ਕਰੇ, ਮੈਂ ਤਾਂ ਹੋਰੋਂ ਕਰਦੀ ਆ, ਮੈਂ ਤਾਂ ਦੇਖਦੀ ਆ, ਮੈਂ ਨੂਣ ਪਾ ਨਹੀਂ ਦੇਖ ਤਾਂ ਲਵਾਂ। ਕਹਿੰਦੀ ਸੀ ਕੱਪੜੇ ਧੋਣ ਜਾਨੀ ਆਂਗੀ, ਐਂ ਕਰਦੀ ਆਂਗੀ, ਉਹ ਤਾਂ ਕੱਪੜੇ ਧੋਂਦੀ ਹੈਗੀ ਤੇ ਆ ਜਵਾਕ ਜਾ ਪਿਆ ਗਾ ਇਹਦਾ, ਤੇ ਮੈਂ ਤਾਂ ਚੁੱਪ ਕਰਕੇ ਜਾ ਕੇ ਨੂਣ ਪਾਇਆ ਆਉਂਦੀ ਆ ਸਬਜ਼ੀ 'ਚ। ਹੂੰ, ਨਹੀਂ ਇਹ ਤਾਂ ਸਾਰੇ ਘਰ ਨੂੰ ਮਗਰ ਲਾ ਲੂ, ਐਡੀ ਸਾਦ ਸਵਾਦ ਇਹ ਤਾਂ ਭੈਣੇ ਬਲਾਂ ਰੋਟੀਆਂ ਦਾਲਾਂ ਸਾਵਾ। ਨਹੀਂ, ਐਂ ਕਰੂੰਗੀ, ਇਹਦੀਆਂ ਰੋਟੀਆਂ ਦੇ ਵਿੱਚ ਵੀ ਨਾ ਆਟੇ 'ਚ ਸੂੜਾ ਮਿਲਾ ਦਿਆ ਕਰੂੰਗੀ। ਹਾਂ, ਹੂੰ, ਜਦੋਂ ਸਾਰੇ ਟੱਬਰ ਨੂੰ ਟੱਟੀਆਂ ਲੱਗੀਆਂ ਉਦੋਂ ਪਤਾ ਲੱਗੂਗਾ। ਜਾਨੀ ਆ, ਨੂਣ ਪਾਇਆ ਨਹੀਂ ਆ। ਮੰਮੀ ਜੀ ਸਬਜ਼ੀ ਟੈਸਟ ਕਰ ਲਓ, ਕਰ ਲਓ ਸਬਜ਼ੀ ਟੈਸਟ। ਆ ਚੱਕ, ਸਾਰੀ ਸਬਜ਼ੀ 'ਚ ਨੂਣ ਦੀ ਭਰ ਕੇ ਕੜਛੀ ਪਾਇਆ ਈ। ਹਾਂ, ਉਦੋਂ ਪਤਾ ਲੱਗੂ ਆਥਣੇ ਜਦੋਂ ਰਾਤ ਨੂੰ ਖੜਕ ਦੁੰਬਾ ਉੱਠਿਆ, ਇਹਦੇ ਤੇ ਪਏ ਛਿੱਤਰ, ਫੇਰ ਆਖੂਗੀ ਦੱਸਿਓ ਟੈਸਟ ਕਰਕੇ ਸਬਜ਼ੀ ਸਵਾਦ ਹੈ ਕਿ ਨਾ ਸਵਾਦ ਹੈ। ਹੂੰ, ਨਹੀਂ ਨਹੀਂ ਪਤਾ ਨਹੀਂ ਭੈਣੇ ਐਡਾ ਗੁਣ ਇਹਦੇ 'ਚ ਕਿਵੇਂ ਆ, ਬਲਾਂ ਰੋਟੀ ਸਬਜ਼ੀ ਸਵਾਦ ਬਣਾਉਂਦੀ ਹੈਗੀ। ਪਰ ਮੈਂ ਇਹਨੂੰ ਚੰਗੀ ਨਹੀਂ ਕਹਾਉਣ ਦੇ ਸਕਦੀ, ਮੈਂ ਨਹੀਂ ਚੰਗੀ ਕਹਾਉਣ ਦਿੰਦੀ। ਹੂੰ, ਮੈਨੂੰ ਕੀ ਜਾਣੂਗੀ ਫੇਰ ਇਹ ਵੀ ਮੈਂ ਕਿਹੜੀ ਸੱਸ ਦੇ ਵੱਸ ਪਈ ਹੈਗੀ।
ਮੰਮੀ ਜੀ, ਸਾਰਿਆਂ ਨੇ ਰੋਟੀ ਖਾ ਲਈ, ਤੁਸੀਂ ਵੀ ਖਾ ਲੈਂਦੇ।
ਖਾ ਲਈ ਸਾਰਿਆਂ ਨੇ ਰੋਟੀ?
ਹਾਂਜੀ, ਸਾਰਿਆਂ ਨੇ ਖਾ ਲਈ।
ਹਾਂ, ਜਾਂ ਮੈਨੂੰ ਵੀ ਲਿਆ ਦੇ ਫਿਰ, ਮੈਂ ਵੀ ਖਾ ਲੈਣੀ ਆ।
ਲਿਆ ਦਿੰਦੀ।
ਨਹੀਂ, ਮੈਂ ਤਾਂ ਇਹਦੀ ਸਬਜ਼ੀ 'ਚ ਨੂਣ ਪਾ ਕੇ ਆਈ ਸੀ, ਨਹੀਂ ਮੈਂ ਤਾਂ ਇਹਦੇ ਆਟੇ 'ਚ ਵੀ ਨੂਣ ਪਾਇਆ ਆਈ ਸੀ, ਫਿਰ ਵੀ ਸਾਰੇ ਟੱਬਰ ਨੇ ਰੋਟੀ ਖਾ ਲਈ। ਉਹ ਮੈਂ ਮਰ ਜਾ, ਮੈਂ ਤਾਂ ਇਹਦੇ ਨਾਲ ਅੱਜ ਖੜਕਾਉਣੀ ਸੀਗੀ, ਮੈਂ ਤਾਂ ਛਿੱਤਰ ਪਵਾਉਣੇ ਸੀ ਇਹ ਤੇ, ਫਿਰ ਵੀ ਰੋਟੀਆਂ ਕਿਵੇਂ ਸਹੀ ਹੋ ਗਈਆਂ? ਹੱਦ ਹੋਈ ਖੜੀ ਹੈ ਜਮਾ, ਆਹ ਤਾਂ ਕੁਦਰਤ ਵਾਲੀ ਗੱਲ ਹੋ ਗਈ ਨਾ। ਫਿਰ ਵੀ ਕਿਸੇ ਨੇ ਨਹੀਂ, ਕੰਜਰ ਉਵੇਂ ਜੁਕਰੀ ਨੂਣ ਵਾਲੀ ਦਾਲ ਖਾ ਗਏ, ਕਿਸੇ ਨੇ ਵੀ ਨਹੀਂ ਕੁਛ ਆਖਿਆ ਵੀ ਨੂਣ ਬਾਹਲਾ ਜਾਂ ਘੱਟ ਹੈ। ਹੱਦ ਹੋਈ ਖੜੀ ਹੈ ਭਾਈ। ਹੂੰ ਹੂੰ ਮੈਂ ਤਾਂ ਬਲਾਂ ਕੁਛ ਪਾਇਆ ਸੀਗਾ। ਨਹੀਂ, ਇਹਦੇ ਬਾਰ-ਬਾਰ ਛਿੱਤਰਾਂ ਤੋਂ ਬਚ ਜਾਂਦੀ ਤੇ ਛਿੱਤਰ ਪਵਾਏ ਕਿਵੇਂ ਜਾਣ?
ਹਾਂਜੀ।
ਹੂੰ ਹੂੰ ਨਹੀਂ, ਇੰਨੀਆਂ ਮਿਰਚਾਂ, ਇੰਨਾ ਨੂਣ, ਨਪੁੱਤੇ ਦੇ ਪਸ਼ੂ ਆ ਕਿ ਬੰਦੇ ਪੜਾਕ ਪੜਾਕ ਚੱਕ ਕੇ ਖਾ ਗਏ। ਹੂੰ ਹੱਦ ਹੋਈ ਖੜੀ ਐ। ਕੋਈ ਨਹੀਂ, ਅੱਜ ਤਾਂ ਛਿੱਤਰਾਂ ਤੋਂ ਬਚ ਗਈ, ਕੱਲ੍ਹ ਨੂੰ ਸਹੀ ਜੇ ਮੈਂ ਤੈਨੂੰ ਕਟਵਾਉਣੀ ਐ ਤਾਂ ਕਟਵਾਉਣੀ ਐ। ਨਹੀਂ ਮੈਂ ਮਰ ਜਾ, ਸਾਰਿਆਂ ਨੂੰ ਦਾਲ ਐਡੀ ਸਵਾਦ ਲੱਗੀ, ਮੈਨੂੰ ਫੇਰ ਵੀ ਨੂਣ ਮਿਰਚਾਂ ਲੱਗੀਆਂ। ਨਹੀਂ ਮੈਂ ਮਰ ਜਾ, ਮੈਂ ਤਾਂ ਇੰਨਾ ਨੂਣ ਪਾਇਆ ਸੀ, ਕਿਤੇ ਮੇਰਾ ਤਾਂ ਨਹੀਂ ਬਲੱਡ ਬਲੁੱਡ ਵਧਣ ਲੱਗ ਗਿਆ? ਹੱਦ ਹੋਈ ਖੜੀ ਐ। ਹਾਏ ਹਾਏ, ਨੀ ਇਹ ਚੱਕਰ ਜਾ ਕੀ ਆ ਗਿਆ। ਹਾਏ ਹਾਏ ਹਾਏ, ਨੀ ਕੁੜੀਏ, ਨੀ ਪਾਣੀ ਦਾ ਗਲਾਸ ਲਿਆ ਦੇ।
ਮੈਨੂੰ ਨਹੀਂ ਪਤਾ, ਮੈਂ ਤਾਂ ਮੋਬਾਈਲ ਦੇਖੀ ਨਹੀਂ ਹੈਗੀ।
ਹਾਏ ਜਾਨਾ, ਨੀ ਮਰ ਗਈ।
ਕੀ ਹੋ ਗਿਆ ਮੰਮੀ ਜੀ?
ਹਾਏ ਹਾਏ ਪੁੱਤ, ਮੈਨੂੰ ਚੱਕਰ ਵਾਲੇ ਆਉਣ ਲੱਗ ਗਏ।
ਕੀ ਹੋ ਗਿਆ ਤੁਹਾਨੂੰ? ਆ ਲਓ ਮੰਮੀ ਜੀ, ਪਾਣੀ ਪੀ ਲਓ। ਕੋਈ ਨਾ, ਤੁਸੀਂ ਮੈਥੋਂ ਪੀ ਲਓ ਪਾਣੀ।
ਹਾਏ ਲੈ ਪੁੱਤ, ਮੈਨੂੰ ਖੜੀ ਕਰ।
ਆ ਲਓ, ਆ ਲਓ, ਪਾਣੀ ਪੀ ਲਓ।
ਹਾਏ ਹਾਏ, ਓਹੋ, ਬਲਾਂ ਚੱਕਰ ਆ ਗਏ।
ਠੀਕ ਹੋ ਮੰਮੀ ਜੀ?
ਪੁੱਤ, ਮੈਂ ਠੀਕ ਤਾਂ ਹੈਗੀ ਆ, ਮੈਨੂੰ ਮਾਫ ਕਰ ਦੇ। ਮੈਂ ਤੇਰੇ ਨਾਲ ਕਿੰਨੀਆਂ ਮਾੜੀਆਂ ਕਰਦੀ ਰਹੀ, ਤੂੰ ਫਿਰ ਵੀ ਮੇਰਾ ਧਿਆਨ ਕੀਤਾ। ਮੈਨੂੰ ਮਾਫ ਕਰ ਦੇ ਪੁੱਤ, ਮੈਨੂੰ ਮੇਰੀ ਸਕੀ ਧੀ ਨੇ ਪਾਣੀ ਨਹੀਂ ਦਿੱਤਾ ਤੇ ਤੂੰ ਮੈਨੂੰ ਭੱਜ ਕੇ ਪਾਣੀ ਲੈ ਕੇ ਆਈ। ਅੱਜ ਤੋਂ ਬਾਅਦ ਮੇਰੀਆਂ ਉਹ ਧੀਆਂ ਨਹੀਂ, ਤੂੰ ਮੇਰੀ ਧੀ ਹੈ। ਜਿਹੜੀ ਕੁੜੀ ਵਿਆਹੀ ਆਈ ਹੈ ਨਾ, ਉਹਨੂੰ ਕਹਦੇ ਏਸੀ 'ਚ ਉੱਠ ਕੇ ਭੱਜ ਜਾ ਤੇ ਏਸੀ ਵਾਲੇ ਕਮਰੇ 'ਚ ਤੇਰਾ ਹੱਕ ਹੈ। ਸਹੀ ਗੱਲ ਆ, ਘਰ ਦੀਆਂ ਰਾਣੀਆਂ ਤਾਂ ਘਰ ਦੀਆਂ ਨੂੰਹਾਂ ਹੀ ਹੁੰਦੀਆਂ ਨੇਗੀਆਂ, ਧੀਆਂ ਬਗਾਨੀਆਂ ਹੁੰਦੀਆਂ, ਬਗਾਨੀਆਂ ਧੀਆਂ ਆਪਦੀਆਂ ਹੁੰਦੀਆਂ ਨਾ, ਪਰ ਸਕੀਆਂ ਧੀਆਂ ਆਪਦੀਆਂ ਨਹੀਂ ਹੁੰਦੀਆਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਆਰਾਮ ਕਰ ਲਓ।
ਅੱਜ ਤੋਂ ਬਾਅਦ, ਅੱਜ ਬੈਠ ਪੁੱਤ, ਅੱਜ ਤੋਂ ਬਾਅਦ ਤੂੰ ਮੇਰੀ ਧੀ ਹੈ। ਤੈਨੂੰ ਸੂਟ ਤਾਂ ਕੀ, ਤੂੰ ਜੋ ਮੰਗੇਂਗੀ ਮੈਂ ਤੈਨੂੰ ਸੌ ਲਿਆ ਕੇ ਦਿਉ, ਚਾਹੇ ਤੂੰ ਦਸ ਸੂਟ ਲੈ ਲਈ।
ਠੀਕ ਆ ਮੰਮੀ। ਠੀਕ ਹੈ ਮੰਮੀ।
ਹਾਂ ਪੁੱਤ, ਇਹ ਗੱਲ ਸੱਚ ਸੀ, ਮੈਂ ਤੈਨੂੰ ਉਹਦੇ ਨਾ ਜਾਣ ਬੁੱਝ ਕੇ ਸੂਟ ਨਹੀਂ ਲਿਆ ਕੇ ਦਿੱਤਾ ਸੀਗਾ।
ਠੀਕ ਹੈ ਮੰਮੀ।
ਤੇ ਇੰਨਾ ਕੁ ਮੈਨੂੰ ਅਕਲ ਆ ਗਈ ਅੱਜ ਵੀ ਜਦੋਂ ਬੰਦੇ ਤੇ ਦੁੱਖ ਪੈਂਦਾ ਨਾ, ਉਦੋਂ ਘਰ ਦੀਆਂ ਨੂੰਹਾਂ ਹੀ ਨਾਲ ਖੜਦੀਆਂ। ਧੀਆਂ ਨੂੰ ਤਾਂ ਫੋਨ ਕਰਾਂਗੇ ਫੇਰ ਚੱਲ ਕੇ ਆਉਣਗੀਆਂ, ਪਰ ਘਰ ਦੀ ਨੂੰਹ ਤਾਂ ਸੱਜੀ ਬਾਂਹ ਹੁੰਦੀ ਹੈ।
ਕੋਈ ਗੱਲ ਨਹੀਂ ਮੰਮੀ, ਤੁਸੀਂ ਆਰਾਮ ਕਰ ਲਓ।
ਹਾਂ, ਜਿਉਂਦੀ ਰਹਿ ਪੁੱਤ, ਜੁਗ ਜੁਗ ਜਿਉ।
ਕੋਈ ਗੱਲ ਨਹੀਂ ਮੰਮੀ।
ਤੂੰ ਮੇਰੀ ਧੀ ਆ ਅੱਜ ਤੋਂ ਬਾਅਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਆਰਾਮ ਕਰ ਲਓ।
ਹਾਂ, ਚੰਗਾ ਪੁੱਤ, ਚੰਗਾ।